Five ਸਟਾਰਾਂ ਵਰਗਾ ਘਰ ਆਜੋ ਦਿਖਾ ਕੇ ਲੈ ਕੇ ਆਵਾਂ। 2150 ਸਕੁਅਰ ਫੁੱਟ ਦੇ ਵਿੱਚ Edmonton ਦੇ ਕੋਲ ਸਟਰਲਿੰਗ ਨਾਰਥ ਵੈਸਟ ਦੇ ਵਿੱਚ ਆ ਜਾਂਦਾ ਘਰ। ਆਜੋ ਇੱਧਰਲੇ ਪਾਸੇ ਸਿੰਘ ਬਿਲਡਰ ਵੱਲੋਂ ਬਣਾਇਆ ਗਿਆ ਵਾ ਤੇ ਸਿੰਘ ਬਿਲਡਰ ਦਾ ਮਤਲਬ ਮਜ਼ਬੂਤੀ ਤੇ ਲੰਮਾ ਸਾਰ ਤੇ ਹੰਢਣ ਸਾਰ। ਤੇ ਰੇਟ ਵੀ ਦੱਸਾਂਗੇ ਕਿੰਨੇ ਦਾ ਰੇਟ ਆ। ਤੇ ਬਾਈ ਨਿਰਮਲਜੀਤ ਸਿੰਘ ਸਿੱਧੂ ਸਾਹਿਬ ਹੋਣਗੇ। ਵੀਰੇ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਐਨ ਪੂਰਾ ਵਧੀਆ ਜੀ, ਤੁਸੀਂ ਸੁਣਾਓ?
ਬਈ ਗੱਲ ਹੈਗੀ ਆ ਇਹ ਵੀ ਲਾਈਟਾਂ ਲੁੱਟਾਂ ਕੀ ਆਹ ਜਿਸ ਹਿਸਾਬ ਨਾਲ ਸਜਾਵਟ ਕੀਤੀ ਆ, 5 ਸਟਾਰ ਹੋਟਲ ਵਾਲਾ ਕੰਮ ਕੀਤਾ ਪਿਆ ਤੇ ਜਮਾਂ ਨਵਾਂ ਇਹ ਅਜੇ ਮੈਂ ਕਹਿੰਦਾ ਵੀ ਕੋਰਾ ਹੀ ਆ, ਤਿਆਰ ਹੋ ਕੇ ਹਟਿਆ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਆਪਣਾ ਏਰੀਆ ਸਟਰਲਿੰਗ ਨਾਰਥ ਵੈਸਟ ਆ ਨਾ?
ਸਟਰਲਿੰਗ ਨਾਰਥ ਵੈਸਟ 'ਚ ਹੈ ਬਾਈ।
ਹੂੰ
ਇਹ ਅਸੀਂ ਸਪੈਕ ਹੋਮ ਆ ਸਾਡਾ, ਪਰ ਅਸੀਂ ਇਹਨੂੰ ਯੂਜ਼ ਕਰ ਰਹੇ ਹਾਂ ਐਜ਼ ਅ ਸ਼ੋ ਹੋਮ।
ਹੂੰ ਹੂੰ
ਸਾਡਾ ਨਵਾਂ ਸ਼ੋ ਹੋਮ ਜਿਹੜਾ ਹੈਗਾ ਉਹ ਵਿਦਇਨ I think week ਦੇ ਵਿੱਚ ਵਿੱਚ ਰੈਡੀ ਹੋ ਜਾਊਗਾ।
ਜੀ।
ਫਿਰ ਸਾਰਾ ਸਮਾਨ ਉੱਧਰ ਸ਼ਿਫਟ ਕਰਕੇ ਫਿਰ ਇਹ ਰੈਡੀ ਟੂ ਸੈਲ ਹੀ ਹੈ ਜੀ।
ਬਸ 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 ਬਸ, ਕੱਲ੍ਹ ਮਿਲਾ ਕੇ ਆ ਕੇ ਅਗਲੇ ਨੇ ਆਪਦੀਆਂ ਚਾਬੀਆਂ ਲਾ ਕੇ ਜਿੰਦਾ ਕੁੰਡਾ ਆਪਦਾ ਲੱਗਦਾ ਕਰ ਹਨਾ, ਤੁਸੀਂ ਚਾਬੀਆਂ ਫੜ ਲਿਓ ਆ ਕੇ।
ਹਾਂਜੀ ਹਾਂਜੀ ਹਾਂਜੀ। ਬਸ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਤੇ ਬਹੁਤ ਸੋਹਣਾ ਬਾਈ। ਇਹ 'ਚ ਮੈਂ ਦੇਖਿਆ ਵੀ ਆਹ ਪੋਰਸ਼ਨ ਤੁਹਾਡਾ ਲਿਵਿੰਗ ਰੂਮ ਇਹ ਬਹੁਤ ਬਹੁਤ ਸੋਹਣਾ ਬਣਾਇਆ।
ਯਾ ਹਾਂਜੀ, ਲਿਵਿੰਗ ਏਰੀਆ। ਹਾਂਜੀ, thank you ਵੀਰੇ।
ਆਹ ਡਿਜ਼ਾਈਨਿੰਗ ਬਹੁਤ ਯੂਨੀਕ ਆ ਜਿਵੇਂ ਹਨਾ।
ਹਾਂਜੀ।
ਬਿਲਕੁਲ, ਆਹ ਦੇਖ ਸਕਦੇ ਹੋ, ਆਹ ਬਹੁਤ ਸੋਹਣੀਆਂ ਇਹ ਆਮ ਇਹ ਘੱਟ ਹੁੰਦਾ ਵਾ।
ਇਹ ਵੀਰੇ ਹਾਂਜੀ, ਅਸੀਂ ਨਾ ਜਿਹੜੀ ਬੇਸਿਕਲੀ ਐਕਸਟੈਂਡਡ ਕਿਚਨ
ਜੀ
ਟਰਾਈ ਕਰਦੇ ਹਾਂ, ਬਫੇ ਕਾਊਂਟਰ ਜਿਹੜਾ ਨਾਲ ਹੈਗਾ ਵੀ ਕਾਈਂਡ ਆਫ ਐਕਸਟੈਂਡਡ ਕਿਚਨ ਲਾ ਲਓ ਜਾਂ ਬਫੇ ਕਾਊਂਟਰ ਲਾ ਲਓ, ਰਾਈਟ?
ਜੀ।
ਉਹ ਹੁਣ ਮਤਲਬ ਥੋੜ੍ਹਾ ਜਿਹਾ ਵਧੀਆ ਲੱਗਦਾ ਥੋੜ੍ਹਾ ਜਿਹਾ ਜਿਵੇਂ।
ਇਹ ਕਿਉਂਕਿ ਹੁਣ ਘਰਾਂ 'ਚ ਆਪਾਂ ਵੀ ਜਾਂਦੇ ਹਾਂ ਨਾ ਤੇ ਇਹ ਬਹੁਤ ਥੋੜਾ ਵੱਖਰਾ।
ਬਿਲਕੁਲ ਹਾਂਜੀ
ਇਹ ਹੋ ਗਈ ਕਿਚਨ ਆਪਣੀ ਤੇ ਸਪਾਈਸ ਕਿਚਨ ਵੀ ਹੈਗੀ ਦੂਜੀ।
ਹਾਂਜੀ ਹਾਂਜੀ। ਸਪਾਈਸ ਕਿਚਨ ਨਹੀਂ ਹੈਗੀ ਇਹਦੇ ਵਿੱਚ ਜੀ।
ਜੀ
ਇਹ ਵਾਕ ਇਨ ਜਿਹੜੀ ਹੈਗੀ ਆ ਪੈਂਟਰੀ ਹੈਗੀ ਆ।
ਜੀ।
ਤੇ ਮੇਨ ਫਲੋਰ ਤੇ ਬਈ ਇਹ ਫੁੱਲ ਬੈੱਡਰੂਮ ਆ ਜੀ, ਫੁੱਲ ਬਾਥਰੂਮ ਆ। ਐਜ਼ ਪਰ ਜਿਵੇਂ ਪਹਿਲਾਂ ਵੀ ਆਪਾਂ ਘਰਾਂ ਦੇ ਵਿੱਚ ਗਏ ਆ ਵੀ ਮੋਸਟਲੀ ਆਪਾਂ ਦਿੰਦੇ ਹੀ ਹੈਗੇ ਆ।
4 ਬੈੱਡਰੂਮ ਨੇ, 3 ਵਾਸ਼ਰੂਮ,
ਹਾਂਜੀ, ਚਾਰ ਬੈੱਡਰੂਮ ਨੇ, ਤਿੰਨ ਉੱਪਰ, ਤਿੰਨ ਉੱਪਰ, ਇੱਕ ਥੱਲੇ ਤੇ ਤਿੰਨ ਵਾਸ਼ਰੂਮ ਨੇ ਜੀ।
3 ਵਾਸ਼ਰੂਮ।
ਹਾਂਜੀ
ਤੇ ਆਹ ਵੀ ਤੁਹਾਡੇ ਕਿਹਨੂੰ ਕਹਿੰਦੇ ਨਾ ਸਚਿਆਰਾ ਕੰਮ, ਆਹ ਵੀ ਤੁਹਾਡਾ ਕਮਾਲ ਆ, ਕਿਉਂਕਿ ਥੋੜੇ ਤੁਹਾਨੂੰ ਵਰਤ ਕੇ ਦੇਖਿਆ ਅਲਮਾਰੀਆਂ ਬਣਾ ਲਈਆਂ, ਲੈ ਸਮਾਨ ਧਰ ਲਓ ਹਨਾ।
ਹਾਂਜੀ। Thank you ਬਾਈ। ਹਾਂਜੀ ਹਾਂਜੀ। ਯਾ
ਤੇ ਨਾਂਗਾ ਵੀ ਪੂਰਾ ਖੁੱਲਾ ਡੁੱਲਾ ਬਚ ਗਿਆ, ਅਲਮਾਰੀ ਦੀ ਅਲਮਾਰੀ ਬਣ ਗਈ ਆ, ਰਸੋਈ ਦਾ ਸਮਾਨ ਰੱਖਣਾ ਉਧਰ ਵੀ ਸਾਹਮਣੇ ਹੈਗੇ ਤੇ ਨਾਲ ਇੱਧਰ ਦੀ ਜਾ ਕੇ ਆਪਾਂ ਗਰਾਜ 'ਚ ਜਾ ਸਕਦੇ ਹਨਾ।
ਹਾਂਜੀ ਹਾਂਜੀ। ਬਿਲਕੁਲ ਹਾਂਜੀ, ਗਰਾਜ ਤੋਂ ਜਾ ਸਕਦੇ।
ਆਜੋ ਆਜੋ ਫਿਰ ਇੱਧਰ ਆਇਓ ਨਵੀਂ ਵੀਰੇ, ਆਪਾਂ ਇੱਧਰ ਮਾੜਾ ਮੈਂ ਵਿਜ਼ਿਟ ਕਰਾ ਲਿਆ ਵਾਂ।
ਹਾਂਜੀ ਹਾਂਜੀ
ਤਾਂ ਇੱਧਰਲੇ ਪਾਸੇ ਦੀ ਆਓਗੇ ਤੁਸੀਂ ਤਾਂ ਗਰਾਜ ਵਾਲੇ ਪਾਸੇ, ਹਾਂ ਆਹ ਗਰਾਜ ਵਾਲੇ ਪਾਸੇ ਡੋਰ ਖੁੱਲ ਜੂਗਾ, ਬਾਹਰਲੇ ਪਾਸੇ ਫਰੰਟ ਗਰਾਜ ਨੂੰ ਕਹਿ ਦਿੰਦੇ ਹਨਾ ਵੀਰੇ।
ਹਾਂਜੀ।
ਫਰੰਟ ਗਰਾਜ ਇੱਧਰਲੇ ਪਾਸੇ ਆ ਗਿਆ ਤੇ ਆਹ ਕੱਪੜੇ ਲੱਤੇ ਵਾਲਾ ਸਮਾਨ ਹੋ ਗਿਆ ਤੇ ਆਹ ਇੱਕ ਰੂਮ ਆਪਣਾ ਥੱਲੇ।
ਬਿਲਕੁਲ। ਇਹ ਥੱਲੇ ਰੂਮ ਆ ਹਾਂਜੀ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਹੁਣ ਅਸੀਂ ਐਜ ਅ ਸੇਲ ਸੈਂਟਰ ਇਹਨੂੰ ਅਸੀਂ ਯੂਜ਼ ਕਰ ਰਹੇ ਹਾਂ।
ਜੀ।
ਜਦੋਂ ਸ਼ੋਅ ਹੋਮ ਬਣ ਗਿਆ ਫਿਰ ਸਾਰਾ ਸਮਾਨ ਉੱਧਰ ਸ਼ਿਫਟ ਹੋ ਜਾਊ। ਗ੍ਰੈਂਡ ਓਪਨਿੰਗ ਕਰਾਂਗੇ, ਬੁਲਾਵਾਂਗੇ ਜ਼ਰੂਰ ਸਾਰਿਆਂ ਨੂੰ, ਮਤਲਬ ਇਨਵੀਟੇਸ਼ਨ ਦੇਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਕਮਾਲ ਦਾ ਕੰਮ ਆ।
ਹਾਂਜੀ ਹਾਂਜੀ।
ਵੀਡੀਓ ਦੇਖ ਕੇ ਤੁਸੀਂ ਕਾਲ ਵੀ ਕਰ ਸਕਦੇ ਹੋ, ਕਦੋਂ ਵੀਡੀਓ ਦੇਖੀ ਤੇ ਮਾਨਤਨ ਭਰਾ। ਰੇਟ ਸੱਚ ਦੱਸਿਓ ਮਾੜਾ ਜਿਹਾ ਕੀ ਆ,
ਇਹਦਾ 6,29,000 ਆ ਜੀ ਘਰ ਦੀ ਪ੍ਰਾਈਸ।
ਕੋਈ ਆਵੇ ਵੀਡੀਓ ਤੇ ਮਾਨਤਨ ਕਰ ਦੋਗੇ?
ਜ਼ਰੂਰ ਜ਼ਰੂਰ ਬਾਈ ਜੀ, ਕਹਿਣ ਤੇ।
ਉਹੀ ਗੱਲ ਨਾ ਹੋ ਜੇ ਕਿਤੇ।
ਹਾਂਜੀ ਹਾਂਜੀ, ਨਹੀਂ ਨਹੀਂ, 100% ਲੈ, ਕਿਹੜੀ ਗੱਲ ਹੈ ਜੀ।
ਹਾਂ, ਤੇ ਆਹ ਦੇਖੋ ਇੱਧਰ ਥੱਲੇ ਇੱਕ ਵਾਸ਼ਰੂਮ ਆ ਗਿਆ, ਮਿਰਰ ਵਗੈਰਾ ਲੱਗਿਆ ਹੋਇਆ, ਸ਼ੀਸ਼ਾ ਓਕੇ ਕੰਪਲੀਟ, ਬਲੈਕ ਟਾਈਲਸ ਤੇ ਨਾਲ ਵਾਈਟ ਕੰਬੀਨੇਸ਼ਨ ਸੋਹਣਾ ਹੈ ਨਾ, ਬਿਲਕੁਲ ਜੱਚਦਾ ਕੰਮ ਪੂਰਾ ਕੀਤਾ ਹੋਇਆ ਇਹਨਾਂ ਨੇ।
ਹਾਂਜੀ। ਬਿਲਕੁਲ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆ ਆ ਆ ਆ ਬਹੁਤ ਸੋਹਣਾ ਕਰ ਦੇਣਾ, ਭਰਿਆ ਭਰਿਆ ਜਿਹਾ ਘਰ ਲੱਗਦਾ। ਜਿਹੜੀ ਤੁਸੀਂ ਆਹ ਫੱਟੀ ਲਾਉਂਦੇ ਹੋ, ਨਾ ਲਾਓ ਖੈਰ ਤਾਂ ਵੀ ਸਰ ਸਕਦਾ, ਕਿਸੇ ਨੇ ਕਹਿਣਾ ਨਹੀਂ ਸੀ।
ਬਿਲਕੁਲ। ਹਾਂਜੀ ਹਾਂਜੀ।
ਆਹ ਚੀਜ਼ ਆ ਨਵੀਂ ਵੀਰੇ ਥੋੜਾ ਡਾਊਨ ਕਰਕੇ ਦਿਖਾਓਗੇ ਆਹ ਚੀਜ਼ਾਂ ਦਾ।
ਬਿਲਕੁਲ, ਕਿਸੇ ਨੇ ਕਹਿਣਾ ਤਾਂ ਕੀ ਹੈ, ਹਾਂਜੀ।
ਇਹਦਾ ਇੱਕ ਦੇਖੋ ਥੋੜੀ ਥੋੜੀ ਚੀਜ਼ਾਂ ਨਾਲ ਇੱਕ ਵੱਖਰਾ ਪ੍ਰਭਾਵ ਪੈਂਦਾ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਐਂਟਰੀ ਤੇ ਆਊਗਾ ਇੱਕ ਬੰਦਾ, ਤੁਸੀਂ ਜ਼ਿਆਦਾਤਰ ਜਿਹੜੇ ਕਲਾ ਪ੍ਰੇਮੀ ਬੰਦੇ ਰਾਜਸਥਾਨ 'ਚ ਤੁਸੀਂ ਜਾਓਗੇ, ਹਵੇਲੀਆਂ 'ਚ ਜਾਓਗੇ, ਉਹਨਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੀ ਉਹਨਾਂ ਨੂੰ ਯੂਨੀਕ ਤੇ ਇੱਕ ਵੱਖਰਾ ਬਣਾਉਂਦੀਆਂ।
ਬਿਲਕੁਲ, ਹਾਂਜੀ।
ਜੀ ਆਹ ਬੇਸਮੈਂਟ ਵਾਲੇ ਪਾਸੇ
ਇਹ ਬੇਸਮੈਂਟ ਦੀ ਐਂਟਰੈਂਸ ਹੈ ਜੀ, ਸਾਈਡ ਐਂਟਰੈਂਸ ਹੈ, ਬੇਸਮੈਂਟ ਨੂੰ ਜਾਣ ਦੀ ਐਂਟਰੈਂਸ ਹੈਗੀ ਉਰੇ। ਹਾਂਜੀ।
ਬਿਲਕੁਲ ਓਕੇ, ਇੱਕ ਨੰਬਰ ਬਿਲਕੁਲ ਜੀ,
ਬਿਲਕੁਲ ਜੀ, ਬਿਲਕੁਲ, ਹਾਂਜੀ। ਬੇਸਮੈਂਟ ਅਨਫਿਨਿਸ਼ਡ ਹੈ ਇਹਦੀ ਘਰ ਦੀ ਤੇ ਬਣਾਈ ਨਹੀਂ ਹੈਗੀ ਪਰ।
ਹੋ ਜੂਗੀ ਜਲਦੀ।
ਹਾਂਜੀ ਹਾਂਜੀ ਹਾਂਜੀ, ਆਜੋ।
ਤੇ ਆਹ ਥੱਲੇ ਵਾਲੇ ਪਾਸੋਂ ਮਾੜਾ ਜਿਹਾ ਦਿਖਾ ਦਈਏ। ਤੇ ਆਹ ਲੈਂਪ ਲੂੰਪ ਲਾਈਟਾਂ ਲੂਟਾਂ ਸਾਰੀਆਂ ਯੂਨੀਕ। ਬਾਕੀ ਜੋ ਤੁਸੀਂ ਆ ਗਏ, ਤੁਸੀਂ ਆਪਦੇ ਹੱਥ ਨਾਲ ਆਪ ਸੱਚੇ ਆਰਾ ਨਾਲ ਕੰਮ ਕਰ ਲੈਣਾ।
ਬਿਲਕੁਲ। ਹਾਂਜੀ
ਤੇ ਕਈ ਵਾਰ ਆਹ ਇੱਥੇ ਦੂਜੀ ਵੀ ਲਾ ਦਿੰਦੇ ਆ ਕੱਚ ਦੀ ਵੀ, ਪਰ ਕੱਚ ਨਾਲੋਂ ਜ਼ਿਆਦਾ ਬੈਟਰ ਕਈ ਵਾਰ ਇਹ ਲੱਗਦਾ ਵੀ ਜਿਹਨਾਂ ਦੇ ਘਰੇ ਛੋਟੇ ਬੱਚੇ ਆ, ਉੱਥੇ ਨੁਕਸਾਨ ਟੁੱਟਣ ਦਾ ਵੀ ਹੋ ਜਾਂਦਾ। ਇਸੇ ਕਰਕੇ ਉੱਥੇ ਆਹ ਵੀਰੇ ਮਾੜਾ ਨਵੀਂ ਇੱਧਰੋਂ ਦਿਖਾਇਓ ਵੀ ਆ ਵਿਊ ਆ ਰਿਹਾ ਸਹੀ ਆ, ਕਿਉਂ ਵੀਰੇ ਹਨਾ? ਛੋਟੇ ਬੱਚਿਆਂ ਦਾ ਕਈ ਵਾਰ ਆ ਜਾਂਦਾ।
ਹਾਂਜੀ ਹਾਂਜੀ, ਛੋਟੇ ਬੱਚਿਆਂ ਦਾ ਹਾਂਜੀ ਇਸ਼ੂ ਆਇਆ ਪਹਿਲਾਂ ਕਾਫੀ ਵਾਰ।
ਤੇ ਪਰ ਇਹ ਵੀ ਇੱਕ ਇਹ ਕਲਾਸਿਕ ਲੁੱਕ ਆ ਗਈ, ਇਹਦਾ ਕੁਝ ਵਿਗੜਨਾ ਨਹੀਂ ਹਨਾ।
ਹਾਂਜੀ। ਬਿਲਕੁਲ, ਹਾਂਜੀ। ਜੀ।
ਤੇ ਇੱਕ ਵੱਖਰੀ ਚੁੱਲ੍ਹਾਂ ਤਰ੍ਹਾਂ ਦੀ ਰੇਲਿੰਗ ਹੋ ਗਈ ਇਹਨਾਂ ਦੀ। ਆਜੋ ਇੱਧਰਲੇ ਪਾਸੇ ਤਾਂ ਰਗ ਸਾਰਾ ਤਾਂ ਵਿਛਿਆ ਲੱਗਿਆ ਹੋਇਆ ਵਾ। ਮੈਂ ਪਹਿਲਾਂ ਦੇਖ ਕੇ ਗਿਆ, ਗੇੜਾ ਦੇ ਕੇ, ਤੁਹਾਡਾ ਬੈੱਡਰੂਮ ਬਹੁਤ ਕਮਾਲ ਆ, ਬਹੁਤ ਵੱਟ ਕੱਢੇ ਪਏ ਜਿਹਨੂੰ ਕਹਿੰਦੀ।
Thank you ਜੀ।
ਆ ਗਿਆ ਬੋਨਸ ਰੂਮ
ਹਾਂਜੀ।
ਇੱਥੇ ਆ। ਇੱਧਰਲੇ ਪਾਸੋਂ ਵੀਰੇ ਥੋੜਾ ਜਿਹਾ ਕਹਿ ਲਓ ਕਿ 5x ਤੇ ਕਰਕੇ ਦਿਖਾ ਦਿਓ ਵੀ ਸਹੀ ਤਰੀਕੇ ਨਾਲ ਦਿਸ ਜਾ ਰਿਹਾ ਜੀ ਓਵਰਆਲ ਵਿਊ ਸਹੀ ਆ। ਦੇਖ ਸਕਦੇ ਹੋ ਸ਼ਾਨਦਾਰ ਫੀਲਿੰਗ ਆ, ਲੈਂਪ ਲੂੰਪ ਜਗਦੇ ਆ। ਕਿਉਂ ਵੀ ਕਿੰਨਾ ਦੱਸਿਆ? 629।
6,29,000, ਹਾਂਜੀ।
ਹਾਂ, ਤੇ 629 ਆ ਤੇ ਘੱਟ ਵੀ ਜਾਣਗੇ, 6 ਦੇ ਲਗਭਗ ਮੰਨ ਲਓ ਕਿ ਨਹੀਂ ਹਨਾ, ਬਾਕੀ ਆਪੇ ਕਰ ਲਿਓ ਤੁਸੀਂ। ਤਾਂ ਉਸ ਹਿਸਾਬ ਤੇ ਤਾਂ ਠੀਕ ਆ।
ਹਾਂਜੀ।
ਆਹ ਦੇਖੋ ਇਧਰਲੇ ਪਾਸੇ, ਲੈ ਕਿਉਂ ਆਹ ਕਿੱਥੋਂ ਭਾਲੂ ਦੀ ਲਾਹ ਕੇ ਲਿਆਂਦੀ ਵੀ ਤੁਸੀਂ? ਬਹੁਤ ਸੋਹਣਾ। ਇਹ ਹੋ ਗਿਆ ਆਪਣਾ ਮਾਸਟਰ ਬੈੱਡਰੂਮ।
ਹੂੰ। ਇਹ ਮਾਸਟਰ ਬੈੱਡਰੂਮ ਆ ਬਾਈ ਜੀ, ਹਾਂਜੀ।
ਇਹ ਮਾਸਟਰ ਬੈੱਡਰੂਮ ਹੋ ਗਿਆ। ਤਾਂ ਆ ਦੇਖੋ ਸ਼ੇਡਸ ਬਹੁਤ ਸੋਹਣੇ ਆ, ਜਿਵੇਂ ਪੇਂਟਿੰਗ ਲਾਉਣ ਦਾ ਵੀ ਹੁੰਦਾ ਵਾ ਨਾ, ਕਮਰੇ ਨਾਲ ਮੈਚਿੰਗ ਕਰਦੇ, ਛੋਟੀ ਛੋਟੀਆਂ ਚੀਜ਼ਾਂ ਨੇ ਪਰ ਉਹ ਸੋਹਣਾ ਬਣਾ ਦਿੰਦੀਆਂ।
ਬਿਲਕੁਲ, ਹਾਂਜੀ।
ਇੱਧਰਲੇ ਪਾਸੇ ਆਪਣਾ ਆ ਗਿਆ ਬੈਕਯਾਰਡ ਆ ਗਿਆ।
ਬੈਕਯਾਰਡ ਆ ਗਿਆ ਬਾਈ ਪਿਛਲੇ ਵਿੰਡੋ ਆ।
ਇਸ ਵਕਤ ਅਸੀਂ ਰਾਤ ਨੂੰ ਵੀਡੀਓ ਬਣਾ ਰਹੇ ਹਾਂ, ਨਹੀਂ ਤਾਂ ਚੱਕ ਕੇ ਦਿਖਾ ਦੇਣਾ ਸੀ, ਹਨੇਰਾ ਪੈਂਦਾ ਹੁਣ ਇੱਧਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਤਾਂ ਮਿਰਰ ਆ ਵਾਸ਼ਰੂਮ ਨਾਲ ਅਟੈਚ ਆ।
ਇੱਧਰ ਹਾਂਜੀ ਮਾਸਟਰ ਬੈੱਡਰੂਮ ਦੇ ਨਾਲ।
ਨਵੀਂ ਵੀਰੇ ਮਾੜਾ ਜਿਹਾ ਇੱਧਰ ਹੀ ਲੰਘ ਜਾਓ ਤਾਂ ਕਿ ਆਪਾਂ ਸਹੀ ਤਰੀਕੇ ਨਾਲ ਦਿਖਾ ਸਕੀਏ। ਆ ਵਾਸ਼ਰੂਮ 'ਚ ਆਪਾਂ ਐਂਟਰੀ ਕਰ ਚੁੱਕੇ ਹਾਂ। ਆ ਮਿਰਰ ਬਹੁਤ ਵੱਡਾ ਲਾਇਆ ਵੀ ਵਨ ਪੀਸ, ਬਹੁਤ ਕਮਾਲ। ਤੇ ਆ ਟੱਬ ਹੋ ਗਿਆ, ਮਧੂਬਾਲਾ ਦੀ ਫੋਟੋ ਵੀ ਲੱਗੀ ਹੋਈ ਹੈ ਮੇਰੇ ਖਿਆਲ 'ਚ।
ਆਹ ਕੱਚ ਵਾਲਾ ਇੱਧਰ ਸਿਸਟਮ ਹੋ ਗਿਆ ਨਹਾਉਣ ਨੂੰ, ਆਹ ਕੱਪੜੇ ਲੱਤੇ ਰੱਖਣ ਨੂੰ ਹਨ, ਕਲੋਜ਼ਟ ਹੋ ਗਈ।
ਹਲੋ, ਕਲੋਜ਼ਟ, ਹਾਂਜੀ, ਮਾਸਟਰ ਬੈਡਰੂਮ ਕਲੋਜ਼ਟ ਹੋ ਗਈ।
ਫਿਰ ਮਾਸਟਰ ਬੰਦੇ ਨੂੰ ਬੜਾ ਤੁਸੀਂ ਤਰਜੀਹ ਦਿੰਦੇ ਹੋ।
ਯਾ, ਹਾਂਜੀ,
ਆਹ ਲਾਈਟਾਂ ਲੂਟਾਂ ਨਾ, ਕੰਮ ਬਹੁਤ ਸੋਹਣਾ ਇਹਨਾਂ ਦਾ, ਬਹੁਤ ਵਧੀਆ ਲੱਗਦੀਆਂ ਚੀਜ਼ਾਂ ਇਹ।
ਯਾ, ਹਾਂਜੀ।
ਤੇ ਬਾਕੀ ਤੁਹਾਡੇ ਆਪਦੇ ਹੱਥ 'ਚ ਕਿੰਨਾ ਕੁ ਸਜਾ ਕੇ ਰੱਖਣਾ ਤੁਸੀਂ। ਤਾਂ ਹੁਣ ਆਪਾਂ ਨਵੀਂ ਵੀਰੇ ਉਧਰ ਨੂੰ ਘੁੰਮ ਜਾਓ ਤੁਸੀਂ, ਇੱਧਰਲੇ ਇੱਕ ਸਾਈਡ ਤੋਂ ਦਿਖਾ ਦਈਏ। ਥੱਲੇ ਇੱਕ ਬੈੱਡਰੂਮ ਸੀ, ਇੱਕ ਮਾਸਟਰ ਬੈੱਡਰੂਮ ਆ ਉੱਪਰ ਦੇਖ ਲਿਆ। ਆ ਲੈ, ਆਹ ਕਿੱਡਾ ਵਾਸ਼ਰੂਮ ਲੈ ਇੱਧਰਲੇ ਪਾਸੇ ਇੱਕ, ਆਹ ਵੀ ਬਹੁਤ ਵੱਡਾ ਵਾਸ਼ਰੂਮ ਆ ਨਾ, ਇਹ ਸਾਰਿਆਂ ਵਾਸਤੇ ਕਾਮਨ ਹੀ ਹੋਊਗਾ।
ਇੱਕ ਕਾਮਨ ਵਾਸ਼ਰੂਮ ਹੈ ਬਾਈ ਜੀ, ਹਾਂਜੀ।
ਆਹ ਵੀ ਬਹੁਤ ਖੁੱਲਾ ਡੁੱਲਾ ਤੇ ਵੱਡਾ ਵਾਸ਼ਰੂਮ ਆ, ਟੱਬ ਲੱਗਿਆ ਹੋਇਆ ਵਾ। ਤੇ ਆ ਜਾਓ ਇੱਧਰਲੇ ਪਾਸੇ, ਇਹ ਵੀ ਕਮਰਾ ਪੂਰਾ ਹੀ ਖੁੱਲਾ ਵਾ।
ਹਾਂਜੀ, ਇਹ ਵੀ
ਇਹ ਵੀ ਕਮਰਾ ਪੂਰਾ ਹੀ ਖੁੱਲਾ, ਉਹ ਪ੍ਰੋਪਰ ਹੈਗਾ। ਇਹ
2150 ਸਕੁਅਰ ਫੀਟ ਹੈ ਜੀ ਇਹ ਘਰ।
2150 ਸਕੁਅਰ ਫੁੱਟ ਦੇ ਹਿਸਾਬ ਨਾਲ ਆ ਇਹ।
ਹਾਂਜੀ,
ਤੇ ਠੀਕ ਆ, ਉਸ ਹਿਸਾਬ ਤੇ ਏਰੀਆ ਵੀ ਚੰਗਾ ਇਹ, ਵਸਿਆ ਰਸਿਆ ਏਰੀਆ।
ਬਿਲਕੁਲ, ਹਾਂਜੀ।
ਪੰਜਾਬੀ ਕਮਿਊਨਿਟੀ ਇਸ ਪਾਸੇ ਨੂੰ ਆ ਰਹੀ ਆ।
ਹਾਂਜੀ, ਕਾਫੀ ਆਪਣੇ ਮਤਲਬ ਕਮਿਊਨਿਟੀ ਇੱਧਰ ਨੂੰ ਆ ਰਹੀ ਹੈ ਜੀ, ਕਾਫੀ ਪਪੂਲਰ ਏਰੀਆ।
ਜੀ ਬਿਲਕੁਲ ਬਿਲਕੁਲ। ਆਹ ਕਮਰਾ ਵੀ ਬਹੁਤ ਖੁੱਲਾ।
ਹਾਂਜੀ, ਰੂਮ ਤਾਂ ਮਤਲਬ ਆ ਸਾਰੇ ਘਰ ਦੇ ਬਾਈ ਪੂਰੇ ਵਧੀਆ ਖੁੱਲੇ ਖੁੱਲੇ ਨੇ, ਹਾਂਜੀ।
ਕਮਰਾ ਬਹੁਤ ਖੁੱਲਾ, ਬੰਦੇ ਨੂੰ ਸਾਹ ਸੌਖਾ ਆਊਗਾ।
ਬੜੇ ਜਗ੍ਹਾ ਨੂੰ ਪ੍ਰੋਪਰ ਯੂਟਿਲਾਈਜ਼ ਕੀਤਾ ਹੋਇਆ, ਹਾਂਜੀ।
ਜੀ, ਤੇ ਇਧਰੋਂ ਆਪਾਂ ਨੂੰ ਆਹ ਬਾਹਰਲਾ ਫਰੰਟ ਦਾ ਜੋ ਗਰਾਜ ਵਾਲੇ ਪਾਸੇ।
ਇਹ ਫਰੰਟ ਆ, ਹਾਂਜੀ, ਗਰਾਜ, ਹਾਂਜੀ।
ਬਿਲਕੁਲ ਬਿਲਕੁਲ। Edmonton ਕਹਿ ਲਓ ਕਿ ਇਸ ਵਕਤ ਪੀਕ ਤੇ ਜਾ ਰਿਹਾ ਵਾ।
ਬਿਲਕੁਲ ਜੀ।
ਜਦੋਂ ਦਾ ਟਰੰਪ ਬਣਿਆ, ਇਹਦੇ ਨਾਲ ਤਾਂ ਹੋਰ ਵੀ ਵੱਧ ਗਿਆ।
ਹਾਂ, ਪਤਾ ਨਹੀਂ ਕੀ ਥੋੜਾ ਜਿਹਾ ਹਾਂ ਫਰਕ ਤਾਂ ਪਿਆ ਹੋ ਸਕਦਾ।
ਪਤਾ ਨਹੀਂ ਕਿਉਂਕਿ ਇਹਦੇ ਨਾਲ ਆਰਥਿਕ ਦੇ ਹਾਲਤਾਂ ਦੇ ਤੌਰ ਤੇ ਜਾਂ ਸ਼ਾਇਦ ਉਹਨੂੰ ਲੱਗਦਾ ਵੀ, ਕਿਉਂਕਿ ਦੇਖੋ ਹਰੇਕ ਚੀਜ਼ ਦਾ ਪ੍ਰਭਾਵ ਆਂਢੀ ਗੁਆਂਢੀ ਦਾ ਪੈਂਦਾ। ਅਮਰੀਕਾ 'ਚ ਹਲਚਲ ਹੋਊਗੀ ਤਾਂ Canada ਤੇ ਪ੍ਰਭਾਵ ਪੈਣਾ।
ਬਿਲਕੁਲ ਜੀ, ਅਲਬਰਟਾ ਨੂੰ ਬੇਸਿਕਲੀ ਆਇਲ ਕੰਟਰੀ ਕਹਿੰਦੇ ਆ ਜੀ ਇੱਥੇ।
ਆਇਲ ਕੰਟਰੀ ਕਹਿੰਦੇ ਆ, ਬਿਜ਼ਨਸ ਸਾਰਾ ਤੇਲ ਤੇ ਖੜਾ ਯਾਰ।
ਹਾਂਜੀ, ਜਿਹੜੀ ਸਾਰੀ ਸਟੇਟ ਆ ਮਤਲਬ ਐਜ਼ ਅ ਆਇਲ ਕੰਟਰੀ ਦੇ ਨਾਂ ਦੇ ਉੱਤੇ ਮਤਲਬ ਅਲਬਰਟਾ ਨੂੰ ਜਾਣਿਆ ਹੁੰਦਾ, ਹਾਂਜੀ।
ਜੀ ਬਿਲਕੁਲ। ਜਦੋਂ ਟਰੰਪ ਬਣਿਆ, ਕਿਉਂਕਿ ਦੇਖਣ 'ਚ ਨਜ਼ਰ ਪੈਂਦਾ ਨਾ ਵੀ ਹੁਣ ਤੇਜ਼ ਹੋਣਾ ਸ਼ੁਰੂ ਹੋਇਆ ਕੰਮ, ਤਾਂ ਸ਼ਾਇਦ ਇਨਵੈਸਟਮੈਂਟ ਲਈ ਵੀ ਇੱਕ ਬੈਸਟ ਆਪਸ਼ਨ ਆ।
ਯਾ, ਬਿਲਕੁਲ, ਹਾਂਜੀ। ਬਿਲਕੁਲ, ਹਾਂਜੀ, ਇਨਵੈਸਟਰਸ ਕਾਫੀ ਇੰਟਰਸਟ ਦਿਖਾ ਰਹੇ ਨੇ ਇੱਧਰ ਨੂੰ।
ਜੀ।
ਤੇ ਬਾਕੀ ਮਤਲਬ ਆਇਆ ਜੀ ਹੁਣ ਸਾਰਿਆਂ ਨੂੰ ਹੈਗੇ ਆ ਵੀ ਤੁਸੀਂ ਜ਼ਰੂਰ ਆਓ ਸਾਡੇ ਸ਼ੋਅ ਹੋਮ 'ਤੇ ਵਿਜ਼ਿਟ ਕਰੋ, ਦੇਖੋ ਪ੍ਰੋਡਕਟ, ਦੇਖੋ ਕਿੱਦਾਂ ਦਾ ਹੈਗਾ, ਕਿਵੇਂ ਹੈਗਾ, ਕੀ ਅਸੀਂ ਬਿਲਡ ਕਰਦੇ ਹਾਂ, ਬਿਲਡ ਕੁਆਲਿਟੀ ਸਾਡੀ ਕੀ ਹੈ। ਅਤੇ ਬਾਕੀ ਜਿਹੜਾ ਨਵਾਂ ਸ਼ੋਅ ਹੋਮ ਹੈਗਾ within a week or so ਸਾਡਾ ਇੱਥੇ ਸਟਰਲਿੰਗ ਦੇ ਵਿੱਚ ਓਪਨ ਹੋਣ ਜਾ ਰਿਹਾ, ਸੋ ਪਲੀਜ਼ ਵਿਜ਼ਿਟ ਐਂਡ ਯਾ।
ਬਿਲਕੁਲ ਵਿਜ਼ਿਟ ਕਰਨਾ ਬਣਦਾ।
ਹਾਂਜੀ,
ਘਰ ਜਿਹੜੀ ਚੀਜ਼ ਕਹਿੰਦੇ ਹੁੰਦੇ ਨਾ, ਵਾਰੀ ਵਾਰੀ ਆਖਾਂਗੇ ਜਾਂ ਦੇਖਾਂਗੇ ਤਾਂ ਕਈ ਵਾਰੀ ਉਹ ਚੀਜ਼ ਪੂਰੀ ਹੋ ਜਾਂਦੀ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਬੱਤੀ ਦਾ ਆਖਿਆ ਕਈ ਵਾਰੀ ਸੱਚਾ ਹੋ ਜਾਂਦਾ। ਤਾਂ ਸੁਪਨੇ ਆਈ ਦੇਖੋ, ਦੇਖ ਕੇ ਜਾਓਗੇ ਅੱਜ ਦਾ ਭਲਕੇ। ਇਹਨਾਂ ਕੋਲ ਇਹ ਨਹੀਂ ਵੀ 6 ਲੱਖ ਵਾਲੇ ਆ, ਇਹਨਾਂ ਕੋਲੇ ਇਦੋਂ ਵੱਧ ਬਜਟ ਵਾਲੇ ਵੀ ਘਰ ਹੈਗੇ ਆ। ਇਹਨਾਂ ਕੋਲੇ ਮੇਰੇ ਖਿਆਲ ਜਦੋਂ ਘੱਟ ਬਜਟ ਵਾਲੇ ਵੀ ਹੈਗੇ ਆ।
ਹਾਂਜੀ, ਮਤਲਬ 5 ਲੱਖ ਤੋਂ ਲੈ ਕੇ ਅਪ ਟੂ ਅ ਮਿਲੀਅਨ, 1.2, 1.4 ਤੱਕ ਡਿਫਰੈਂਟ ਡਿਫਰੈਂਟ ਏਰੀਆਜ਼ ਦੇ ਵਿੱਚ ਹੈਗੇ ਨੇ। ਤੇ ਲਡਿਊਕ ਦੇ ਵਿੱਚ ਵੀ ਹੈਗੇ ਨੇ, ਮਤਲਬ 5.5 ਲੱਖ ਤੋਂ, 5.25 ਲੱਖ ਤੋਂ ਸ਼ੁਰੂ ਹੁੰਦੇ ਨੇ, ਉੱਥੇ ਵੀ ਵਾਕ ਆਊਟ ਲੋਟਾਂ। ਇੱਥੇ ਵੀ ਸਾਡੇ ਕੋਲੇ ਮਤਲਬ 8 ਕੁ ਵਾਕ ਆਊਟ ਲੋਟਾਂ ਜਿਹੜੀਆਂ ਹੈਗੀਆਂ ਰਹਿ ਗਈਆਂ ਨੇ, ਬਾਕੀ ਅਸੀਂ ਸਾਰੇ ਪ੍ਰੀ ਸੇਲ ਹੀ ਆ ਸਾਰੇ ਜੀ। ਹਾਂਜੀ ਹਾਂਜੀ ਹਾਂਜੀ।
ਜੀ ਬਿਲਕੁਲ, ਲਗਭਗ ਇਹਨਾਂ ਦਾ ਵੱਡਾ ਨਾਮ ਆ Singh Builders. ਤੁਸੀਂ ਨੈੱਟ ਤੇ ਵੀ ਸਰਚ ਕਰੋਗੇ ਤਾਂ ਕਹਿ ਲਓ ਕਿ ਮਾਨਤਾ ਪ੍ਰਾਪਤ ਬੰਦੇ ਜਿਹਨੂੰ ਕਹਿੰਦੇ ਨਾ ਮਾਨਤਾ ਪ੍ਰਾਪਤ, ਉਹ ਆ ਜਾਂਦੇ ਆ। ਤੇ ਨਿਰਮਲ ਸਿੰਘ ਜੀ, ਧੰਨਵਾਦ ਵੀਰੇ, ਧੰਨਵਾਦ ਵੀਰ ਜੀ, ਸ਼ੁਕਰੀਆ ਸਮਾਂ ਤੋਂ ਤੁਸੀਂ ਮਿਹਰਬਾਨੀ।
Thank you ਵੀਰ ਜੀ, thank you, thank you so much ਜੀ, thank you. ਹਾਂਜੀ।
ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਮਿਹਰਬਾਨੀ।